ਫਲ ਖਾਣ ਲਈ ਸਾਨੂੰ ਦਿੰਦੇ, ਅੰਤ ਤੇ ਬਣਨ ਸਹਾਰੇ। ਆਪਣੇ ਹਿੱਸੇ ਦੇ ਦੋ ਪੌਦੇ, ਤੂੰ ਵੀ ਲਾ ਲਾ ਪਿਆਰੇ। ਰੁੱਖ ਵੱਢਣ ਦੀ ਗਲਤੀ ਨਾ ਤੂੰ ਹਰ ਵਾਰ ਕਰਿਆ ਕਰ, ਤੂੰ ਵੀ ਆਪਣੇ ਸਾਹਾਂ ਵਾਂਗੂੰ ਕੁਦਰਤ ਦੇ ਨਾਲ ਪਿਆਰ ਕਰ। ਲਓ ਜੀ, ਸਾਡੀ ਵਾਤਾਵਰਨ ਸੰਭਾਲ ਦੀ ਟੀਮ ਸਾਡੇ ਅੱਜ ਬੈਰਸੀਆਂ ਰੋਡ ਤੇ ਜਿਹੜਾ ਥਾਂ ਆ, ਉੱਥੇ ਛਾਂਗ ਛਕਈਏ ਦਾ ਕੰਮ ਕਰ ਰਹੇ ਆ। ਦੁਪਹਿਰ ਦਾ ਸਮਾਂ ਹੋ ਗਿਆ ਸਾਨੂੰ, ਤੇ ਕੁਛ ਦਰਖਤ ਸੇਕ ਦੀ ਲਪੇਟ ਦੇ ਵਿੱਚ ਆਣ ਕਰਕੇ ਨਾ ਉਹ ਟੁੱਟ ਗਏ ਸੀਗੇ। ਤੇ ਟੁੱਟਣ ਕਾਰਨ ਅਸੀਂ ਸੋਚਿਆ ਕਿ ਉਹਨਾਂ ਦੀਆਂ ਫਿਰ ਜਿਹੜੀਆਂ ਜੜ੍ਹਾਂ ਹੈ ਨਾ, ਉਹ ਵੀ ਸਹੀ ਤਰੀਕੇ ਨਾਲ ਬਾਹਰ ਕੱਢੀਆਂ ਜਾ ਸਕਣ, ਕਿ ਉਹਨਾਂ ਦੀ ਥਾਂ ਤੇ ਸਹੀ ਤਰੀਕੇ ਨਾਲ ਕੋਈ ਹੋਰ ਦੁਬਾਰਾ ਪੌਦਾ ਲਾਇਆ ਜਾ ਸਕੇ। ਇਹ ਸਾਡਾ ਤੂਤ ਸੀਗਾ, ਇਹ ਸਹੀ ਤਰੀਕੇ ਨਾਲ ਵਧ ਫੁੱਲ ਨਹੀਂ ਸੀ ਰਿਹਾ ਤੇ ਇਹਦੀ ਜਿਹੜੀ ਜੜ੍ਹ ਸੀ ਕਾਫੀ ਕਮਜ਼ੋਰ ਹੋਈ ਹੋਈ ਸੀਗੀ ਸੇਕ ਪੈਣ ਕਾਰਨ। ਤੇ ਸਾਡੇ ਜੂਨੀਅਰ ਸੀਨੀਅਰ ਮੈਂਬਰ ਨੇ ਉਪਰਾਲਾ ਕੀਤਾ, ਸਲਾਹ ਕੀਤੀ ਕਿ ਇਹਨੂੰ ਆਪਾਂ ਰਿਮੂਵ ਕਰਕੇ ਇਹਦੀ ਜਗ੍ਹਾ ਕੋਈ ਹੋਰ ਫਲ ਵਾਲਾ ਬੂਟਾ ਲਾਇਆ ਜਾਵੇ। ਤੇ ਬਾਕੀ ਸਾਡੇ ਮੁੰਡੇ ਚਾਹ ਲੈਣ ਗਏ ਹੋਏ ਆ ਦੁਪਹਿਰ ਦੀ, ਗੌਰਵ ਜੀ ਨਾਲ ਗਏ ਹੋਏ, ਲਾਟੂ ਚਾਹ ਲੈਣ ਗਏ ਹੋਏ ਆ। ਤੇ ਉਹ ਵਿਸ਼ਾਲੀ ਜੀ ਆ, ਜੋ ਵੀ ਸਾਡੇ ਇੱਧਰ ਆਲੇ ਦੁਆਲੇ ਦਾ ਜੋ ਵੀ ਕਚਰਾ ਆ, ਜਿੰਨਾ ਵੀ ਕੋਈ ਫਾਲਤੂ ਸਮਾਨ ਕਿਸੇ ਨੇ ਖਾਧਾ ਪੀਤਾ ਸੁੱਟਿਆ, ਆਪਣੇ ਬੱਚੇ ਨੂੰ ਕਿਹਾ ਵੀ ਉਹਨੂੰ ਸਾਰਾ ਇਕੱਠਾ ਕਰਕੇ ਉਹਨੂੰ ਨਸ਼ਟ ਕੀਤਾ ਜਾ ਸਕੇ। ਆਹ ਜੀ ਸਾਡੇ ਨਾ ਥਾਂ ਦੇ ਨਾਲ ਹੈ ਨਾ, ਆਹ ਦੇਖ ਲਓ ਸਾਡੇ ਥਾਂ ਦੇ ਵਿੱਚ ਦਰਖਤ। ਔਰ ਆਹ ਵਾਲਾ ਨਾ ਜਿਹੜਾ ਥਾਂ ਸੀਗਾ, ਅੱਜ ਤੋਂ 2 ਕੁ ਸਾਲ ਪਹਿਲਾਂ ਸਾਡੇ ਮਾਮਾ ਜੀ ਦਾ ਸੀ, ਮਹਿੰਦਰ ਮਾਮੇ ਦਾ ਸੀ। ਤੇ ਉਹਨਾਂ ਨੇ ਇਹ ਥਾਂ ਵੇਚ ਦਿੱਤਾ ਸੀ ਸਾਡੇ ਕਿਸੇ ਹੋਰ ਪਿੰਡ ਦੇ, ਕਿਸੇ ਪਿੰਡ ਦੇ ਵਿੱਚ ਰਹਿੰਦੇ ਹੋਏ ਉਹਨਾਂ ਨੂੰ ਦੇ ਦਿੱਤਾ ਸੀ। ਤੇ ਜਦੋਂ ਨਾ ਆਹ ਵਾਲੀ ਆਪਣੀ ਸ਼ਟਰਿੰਗ ਸਟੋਰ ਬਣਿਆ ਸੀ, ਤੇ ਜਦੋਂ ਇਹ ਸ਼ਟਰਿੰਗ ਸਟੋਰ ਬਣਿਆ ਸੀ ਤਾਂ ਇੱਥੇ ਦੇ ਜਿਹੜੇ ਮਤਲਬ ਵਰਕਰ ਸੀ ਜਾਂ ਲੇਬਰ ਸੀਗੀ, ਉਹਨਾਂ ਨੇ ਕੀ ਕੀਤਾ, ਜਿੱਦਾਂ ਨਾ ਮੰਨ ਲਓ ਆਹ ਡੇਕ ਸੀਗੀ, ਇਹ ਛਤਰੀ ਵਾਲੀ ਡੇਕ ਸੀਗੀ। ਮਤਲਬ ਸਾਨੂੰ ਨਹੀਂ ਸੀ ਪਤਾ, ਜਦੋਂ ਅਸੀਂ ਆਏ ਹਾਂ ਤੇ ਉਦੋਂ ਇਹ ਡੇਕ ਨੂੰ ਹੈ ਨਾ ਇਹਨਾਂ ਦੁਆਰਾ ਵੱਢ ਦਿੱਤਾ ਗਿਆ ਸੀ। ਤੇ 2 ਸਾਲ ਹੋ ਗਏ ਜੀ, ਇਸ ਹਿਸਾਬ ਨਾਲ ਉਹਨਾਂ ਨੇ ਵੱਢਿਆ, ਰੱਬ ਜਾਣੇ ਜੀ ਉਹਨੇ ਕਿੱਦਾਂ ਵੱਢਿਆ। ਤੇ ਮੁੜ ਕੇ ਇਹ ਕਿਸੇ ਵੀ ਪਾਸੇ ਉਂਗਰੀ ਨਹੀਂ, ਪੂਰੀ ਸੁੱਕ ਗਈ। ਇਹ ਬਹੁਤ ਛਤਰੀ ਵਾਲੀ ਡੇਕ ਸੀਗੀ, ਵਧੀਆ ਛਾਂ ਆਉਂਦੀ ਸੀਗੀ। ਤੇ ਇੱਕ ਸਾਈਡ ਆਹ ਥਾਂ ਆ, ਦੇਖੋ ਇਹਦੇ ਤੇ ਕਿੰਨੀ ਗਰੀਨਰੀ ਆ, ਕਿੰਨੇ ਦਰਖਤ ਆ, ਕਿੰਨੀ ਇਹ ਤੋਂ ਆਕਸੀਜਨ ਆਉਂਦੀ। ਸਿਰਫ ਇੱਕ ਡੇਕ ਸੀ, ਨਾਲੇ ਇਹਨਾਂ ਦੇ ਵੀ ਥਾਂ ਦੇ ਵਿੱਚ ਨਹੀਂ ਸੀਗੀ, ਇਹ ਅਲੱਗ ਸੀਗੀ, ਇਹਨਾਂ ਦੇ ਪਲਾਟ ਦੇ ਵਿੱਚ ਸੀ। ਇਹਨਾਂ ਦੀ ਰੱਬ ਜਾਣੇ ਮਸ਼ੀਨ ਨਹੀਂ ਸੀ ਲੱਗਦੀ ਲੈਂਟਰ ਲਾਉਣ ਨੂੰ, ਰੱਬ ਜਾਣੇ ਇਹਨਾਂ ਦਾ ਮਟੀਰੀਅਲ ਇੱਥੇ ਜ਼ਿਆਦਾ ਪਿਆ ਸੀ। ਤੇ ਆਹ ਦੇਖ ਲਓ, ਡੇਕ ਛਤਰੀ ਵਾਲੀ ਸੀਗੀ, ਬਹੁਤ ਜ਼ਿਆਦਾ ਇਹਦਾ ਸੰਘਣੀ ਛਾਂ ਸੀ। ਇਸ ਹਿਸਾਬ ਨਾਲ ਇਹਨਾਂ ਨੇ ਵੱਢੀ ਕਿ ਮੁੜ ਕੇ ਇਹ ਹਰੀ ਨਹੀਂ ਹੋਈ। ਦੇਖ ਲਓ ਜੀ, ਕਈ ਇਨਸਾਨ ਹੁੰਦੇ ਆ ਦਰਖਤਾਂ ਨੂੰ ਆਪਣੇ ਬੱਚਿਆਂ ਵਾਂਗੂ ਪਿਆਰ ਕਰਦੇ ਆ, ਉਹਨਾਂ ਦੀ ਸੰਭਾਲ ਕਰਦੇ ਆ, ਤੇ ਕੁਛ ਇੱਦਾਂ ਦੇ ਵੀ ਹੁੰਦੇ ਆ। ਸੋਚ ਹੁੰਦੀ ਜੀ ਆਪੋ ਆਪਣੀ, ਮਾੜਾ ਨਹੀਂ ਆਪਾਂ ਕਿਸੇ ਨੂੰ ਕਹਿੰਦੇ, ਹਰੇਕ ਦੀ ਆਪੋ ਆਪਣੀ ਸੋਚਣੀ ਆ।
ਤੇ ਬਾਕੀ ਆਹ ਸਾਡੇ ਇੱਧਰ ਵੀ ਸਫੈਦੇ ਲੱਗੇ ਹੋਏ ਆ। ਇਹ ਸਾਡੇ ਡਾਕਟਰ ਰਾਮ ਜੀ ਦਾ ਜਿਹੜੇ ਕਲੀਨਿਕ ਦਾ ਕੰਮ ਕਰਦੇ, ਉਹਨਾਂ ਦਾ ਥਾਂ, ਉਹਨਾਂ ਨੇ ਵੀ ਦਰਖਤ ਲਾਏ ਹੋਏ ਆ। ਉਹ ਵੀ ਉੱਧਰ ਪਪੂਲਰ ਲੱਗੇ ਹੋਏ ਆ। ਉਹ ਸਾਡੇ ਅੰਕਲ ਹੋਣਾਂ ਦਾ ਪਲਾਟ ਆ, ਉਹਨਾਂ ਨੇ ਵੀ ਇੱਧਰ ਵਧੀਆ ਸਾਰੇ ਪਪੂਲਰ ਲਾਏ ਹੋਏ ਆ। ਠੀਕ ਹੈ ਜੀ। ਇਹ ਸਾਡੇ ਪਿੰਡ ਦਾ ਹੀ ਹਿੱਸਾ ਆ। ਉਹ ਸਾਡੇ ਬਾਬਾ ਪ੍ਰਤਾਪੂ ਦੀ ਜਗ੍ਹਾ ਆ। ਮੂਹਰੇ ਜਿਹੜੇ ਰੋਡ ਤੇ ਦਰਖਤ ਲੱਗੇ ਹੋਏ ਆ, ਖੇਤ ਲੰਘ ਕੇ, ਇਹ ਸਾਰਾ ਜਾਫਰਪੁਰ ਰੋਡ ਆ। ਆਹ ਸਾਡੀ ਟੀਮ ਨੇ ਜਿੰਨੀ ਵੀ ਸੀ, ਸਾਰਾ ਹੀ ਅੱਜ ਨਾ ਸਾਰਾ ਦਰਖਤਾਂ ਦੀ ਛੰਗਾਈ ਕੀਤੀ। ਗਲਤ ਦਰਖਤ ਕੋਈ ਨਹੀਂ ਕੱਟਿਆ, ਸਿਰਫ ਛਾਂਗ ਕੀਤਾ। ਸਾਂਗ ਜਿੰਨਾ ਸੀ ਸਾਰਾ ਇੱਥੇ ਇਕੱਠਾ ਕਰ ਦਿੱਤਾ। ਸੁੱਕ ਜਾਊਗਾ ਫਿਰ ਘਰ ਦੇ ਲੈ ਜਾਣਗੇ ਘਰ ਨੂੰ ਜਾਲਣ ਵਾਸਤੇ। ਠੀਕ ਹੈ ਜੀ। ਵਿਸ਼ਾਲੀ ਪੁੱਤ, ਕਰ ਦਿੱਤਾ ਸਾਰਾ ਨਸ਼ਟ ਨਾ? ਪਾਣੀ ਪਿਲਾ ਦੇ, ਮੈਨੂੰ ਵੀ ਪਿਲਾ ਦੇ ਤੇ ਮੋਹਿਤ ਹੋਣਾਂ ਨੂੰ ਵੀ ਪਿਲਾ ਦੇ। ਕੱਪ ਧੋ ਕੇ ਪਾ ਦੇ, ਪਿਲਾ ਦੇ ਮੇਰਾ ਪੁੱਤ ਪਾਣੀ। ਮੋਹੀ ਜੀ, ਕਿੰਨਾ ਕੁ ਰਹਿ ਗਿਆ? ਇਹ ਸਾਡਾ ਮੋਹੀ, ਸਾਡਾ ਪੁੱਤ।
ਤਰੀਕੇ ਨਾਲ ਕਹੀ ਵੱਜਣੀ ਆਪਣੀ।
ਅੱਜ ਇਹ ਵੀ ਅੱਜ ਸਾਰਾ ਤਤਪਰ ਤੱਤ ਸਾਡੇ ਨਾਲ ਅੱਜ ਜੁੜਿਆ ਹੋਇਆ। ਬੜੀ ਇਹਦੀ ਸਹਾਰਨਾ ਬਣਦੀ ਆ। ਜਿੱਥੇ ਵੀ ਕਿਤੇ ਡਿਫੀਕਲਟੀ ਪੈਂਦੀ ਆ, ਸਾਡਾ ਮੋਹੀ ਕੰਮ ਆਉਂਦਾ ਉੱਥੇ। ਵਿਸ਼ਾਲੀ, ਪਾਣੀ ਪਿਲਾ ਦੇ ਪੁੱਤ ਸਾਰਿਆਂ ਨੂੰ।
ਬਾਅਦ ਚ ਨਹੀਂ ਪੀਣਾ ਮੇਰਾ ਭਰਾ, ਜੜ੍ਹ ਕੱਢ ਲੈਣ ਦੇ ਪਹਿਲਾਂ, ਜੜ੍ਹ ਪਹਿਲਾਂ ਕੱਢਣੀ ਆ।
ਇਹ ਤੂਤ ਦੀ ਜੜ੍ਹ ਸਾਡਾ ਮੋਹਿਤ ਘੰਟਾ ਹੋ ਗਿਆ ਫਸੇ ਨੂੰ। ਕਾਫੀ ਸਮੇਂ ਦਾ ਇਹਦੇ ਤੇ ਮਿਹਨਤ ਲੱਗਿਆ ਹੋਇਆ ਕਰਨ। ਤੇ ਜ਼ੋਰ ਧਿਆਨ ਨਾਲ, ਸੱਟ ਨਾ ਲਵਾ ਲਈਂ। ਨਿਕਲ ਗਈ। ਕਿਆ ਬਾਤ ਹੈ, ਕਿਆ ਬਾਤ ਹੈ। ਮੋਹਿਤ ਨੇ ਦੇਖੋ, ਮੋਹਿਤ ਦੇ ਸਹਿਯੋਗ ਨਾਲ ਇੱਥੇ ਤੂਤ ਸੀਗਾ ਸਾਡਾ, ਖਰਾਬ ਹੋ ਗਿਆ।
ਨਵਾਂ ਲਾਣਾ ਹੁਣ।
ਤੇ ਇੱਥੇ ਨਵਾਂ ਬੂਟਾ ਲਿਆਉਣਾ ਸੀ, ਬੂਟੇ ਲੈਣ ਗਏ ਆ ਮੁੰਡੇ, ਲੈ ਕੇ ਆਉਂਦੇ ਆ।
ਬੂਟੇ ਲਾਣੇ ਆ ਅਸੀਂ।
ਹਾਂ, ਦੁਬਾਰਾ ਬੂਟਾ ਲਾਉਣਾ। ਮੋਹਿਤ ਦਾ ਬਹੁਤ ਬਹੁਤ ਉਪਰਾਲਾ, ਬਹੁਤ ਬੀਬਾ ਮੁੰਡਾ।
ਇੱਥੇ ਪੱਤੇ ਬੰਨ੍ਹਣੇ ਨਹੀਂ, ਬਾਕੀ ਜੜ੍ਹਾਂ ਹੋ ਜੂਗੀਆਂ ਥੋੜ੍ਹੀਆਂ।
ਹਾਂਜੀ, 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 ਹਾਂਜੀ। ਪਾਣੀ ਪਿਲਾਓ ਮੁੰਡੇ ਨੂੰ, ਪਾਣੀ ਪਿਲਾਓ।
ਲੈ ਹੁਣ ਪਿਲਾ ਮੇਰਾ ਭਰਾ ਪਾਣੀ।
ਥਾਂ ਆ ਆਪਣਾ ਬੈਰਸੀਆਂ ਰੋਡ ਤੇ ਹੀ ਆ। ਤੇ ਥਾਂ ਦੇ ਵਿੱਚ ਕਾਫੀ ਅੱਜ ਤੋਂ 5 ਤੋਂ 7 ਸਾਲ ਪਹਿਲਾਂ ਮੈਂ ਦਰਖਤ ਲਗਾਏ ਸੀਗੇ, ਜੋ ਕਿ ਅਸੀਂ ਆਪਣੇ ਬੱਚਿਆਂ ਵਾਂਗੂ ਪਾਲੇ ਆ। ਤੇ ਕਾਫੀ ਦਰਖਤ ਵਿਸ਼ਾਲ ਰੂਪ ਧਾਰਨ ਕਰ ਗਏ ਆ, ਜਿਨ੍ਹਾਂ ਦੇ ਕਰਕੇ ਕਾਫੀ ਸੰਘਣਾ ਵਿਊ ਆ। ਉਹਦੇ ਕਰਕੇ ਵੀ ਘਰਦਿਆਂ ਨੇ ਕਿਹਾ, ਕੁਛ ਅਸੀਂ ਆਪ ਸਲਾਹ ਕੀਤੀ ਕਿ ਅਸੀਂ ਦਰਖਤਾਂ ਦੀ ਛੰਗਾਈ ਕੀਤੀ ਜਾਵੇ, ਕਿਉਂਕਿ ਅਸੀਂ ਦਰਖਤ ਚਾਹੇ ਰੋਡਾਂ ਤੇ ਹੋਵੇ, ਚਾਹੇ ਆਪਣੇ ਮੁਹੱਲਿਆਂ ਦੇ ਵਿੱਚ ਹੋਣ, ਚਾਹੇ ਹੋਣ ਪਲਾਟ 'ਚ, ਕਿਉਂਕਿ ਉਹਦੀ ਦੇਖ ਰੇਖ ਤਾਂ ਬਣਦੀ ਆ। ਠੀਕ ਆ ਜੀ। ਤੇ ਅਸੀਂ ਸੋਚਿਆ ਵੀ ਕੋਈ ਨਹੀਂ, ਆਪਣੀ ਟੀਮ ਹਜੇ ਆਪਣੇ ਘਰਾਂ ਦੇ ਵਿੱਚੋਂ ਨਿਕਲ ਕੇ ਆਉਂਦੀ ਆ। ਮੈਂ ਆਪਣੇ ਜੂਨੀਅਰ ਮੈਂਬਰ, ਆਪਣੇ ਬੱਚੇ ਨਾਲ ਲੈ ਕੇ ਅਸੀਂ ਆਪਣੇ ਥਾਂ 'ਚ ਪਹੁੰਚ ਗਏ ਸੀਗੇ ਕਿ ਸੋਚਿਆ ਕਿ ਪਹਿਲਾਂ ਘੰਟਾ ਡੇਢ ਘੰਟਾ ਆਪਣੇ ਥਾਂ ਦੇ ਵਿੱਚ ਲਗਾਇਆ ਜਾਵੇ, ਉਸ ਤੋਂ ਬਾਅਦ ਫਿਰ ਅਸੀਂ ਆਪਣੀ ਨੈਕਸਟ ਸਟੈਪ ਸਾਡਾ ਕੀ ਆ, ਸਾਰੀ ਵਾਤਾਵਰਨ ਸੰਭਾਲ ਦੀ ਟੀਮ ਨਾਲ ਸਲਾਹ ਕਰਕੇ ਅਗਲਾ ਉਪਰਾਲਾ ਕੀਤਾ ਜਾਵੇਗਾ। ਤੇ ਸਾਡੇ ਇੱਥੇ ਕਾਫੀ ਦਰਖਤ ਲੱਗੇ ਹੋਏ ਆ। ਇਹ ਸਾਡਾ 12 ਮਰਲੇ ਦਾ ਥਾਂ ਆ ਤੇ 12 ਮਰਲੇ ਦੇ ਥਾਂ ਦੇ ਵਿੱਚ ਘੱਟੋ ਘੱਟ ਵੀ ਹੈ ਨਾ 60 ਤੋਂ 70 ਬੂਟੇ ਲੱਗੇ ਹੋਏ ਆ, ਤੇ ਜੋ ਕਿ ਕਾਫੀ ਸੰਘਣੇ ਹੋਏ ਆ। ਸਾਡੀ ਟੀਮ ਨੇ ਸੋਚਿਆ ਕਿ ਕੋਈ ਗੱਲ ਨਹੀਂ, ਅਸੀਂ ਵੀ ਇਸ ਵਾਤਾਵਰਨ ਦੇ ਜਿਹੜੇ ਜਿੰਨੇ ਵੀ ਦਰਖਤ ਆ, ਆਪਾਂ ਇਹਨਾਂ ਦੀ ਕੇਅਰ ਕੀਤੀ ਜਾਵੇ। ਠੀਕ ਆ ਜੀ, ਸਾਡੇ ਸਾਰੇ ਮੈਂਬਰ ਲੱਗੇ ਹੋਏ ਆ। ਤੇ ਆਹ ਸਾਡਾ ਦਰਖਤ ਹੈਗਾ ਜੀ ਅਮਰੂਦਾਂ ਦਾ। ਆਹ ਸਾਡੇ ਨਿੰਮ ਲੱਗੀ ਹੋਈ ਆ ਜੀ। ਸੰਘਣਾ ਵਿਊ ਆ, ਹਰਿਆਲੀ ਆ, ਪਤਾ ਨਹੀਂ ਲੱਗਦਾ ਕਿਹੜਾ ਦਰਖਤ ਆ, ਲੇਕਿਨ ਮੈਨੂੰ ਪਤਾ ਕਿਉਂਕਿ ਮੈਂ ਤਾਂ ਹੱਥੀਂ ਪਾਲੇ ਆ। ਠੀਕ ਆ ਜੀ, ਆਹ ਡੇਕ ਆ ਜੀ, ਆਹ ਤੂਤ ਆ, ਤੂਤ ਦੇ ਮਗਰੇ ਅੰਬ ਆ, ਤੇ ਆਹ ਵੀ ਤੂਤ ਦਾ ਦਰਖਤ ਆ। ਤੇ ਉਸ ਤੋਂ ਬਾਅਦ ਆਹ ਸਾਡੀ ਡੇਕ ਆ ਜਾਂਦੀ ਆ। ਡੇਕ ਤੋਂ ਬਾਅਦ ਆਹ ਜਾਮਣ ਦਾ ਦਰਖਤ ਆ, ਉਹ ਵੀ ਡੇਕ ਆ, ਉਹ ਵੀ ਬਹੁਤ ਭਾਰੀ ਹੋਈ ਆ। ਤੇ ਆਹ ਸਾਡੇ ਜੂਨੀਅਰ ਮੈਂਬਰ ਸਾਡੇ ਲਾਟੂ ਜੀ, ਇਹ ਜਿਹੜੇ ਦਰਖਤ ਦੀ ਛੰਗਾਈ ਕਰ ਰਹੇ ਆ ਨਾ, ਇਹ ਨਿੰਮ ਦਾ ਬੂਟਾ ਹੈ ਜੀ। ਆਹ ਨਿੰਮ ਦਾ ਬੂਟਾ, ਨਿੰਮ ਦੇ ਦਰਖਤ ਦੀ ਬਹੁਤ, ਮਤਲਬ ਬਹੁਤ ਫਾਇਦੇ ਆ ਇਹਦੇ। 100 ਬਿਮਾਰੀਆਂ ਤੋਂ ਰਹਿਤ ਆ ਇਹ ਬੂਟਾ, ਜੇ ਸਹੀ ਤਰੀਕੇ ਨਾਲ ਆਪਣੇ। ਇਹ ਸਮਾਂ ਲੈਂਦਾ ਜੀ ਜ਼ਰੂਰ ਹੋਣ ਨੂੰ, ਪਰ ਇਹਦੇ ਫਾਇਦੇ ਬਹੁਤ ਆ ਜੀ। ਬਾਕੀ ਦਰਖਤਾਂ ਦੇ ਵੀ ਫਾਇਦੇ ਆ, ਪਰ ਨਿੰਮ ਦੇ ਬਹੁਤ ਜ਼ਿਆਦਾ ਫਾਇਦੇ ਆ। ਆਹ ਵੀ ਅਮਰੂਦ ਦਾ ਦਰਖਤ ਲੱਗਾ ਹੋਇਆ। ਆਹ ਸਾਡੇ ਨਿੰਬੂਆਂ ਦਾ ਦਰਖਤ ਲੱਗਾ ਹੋਇਆ। ਆਹ ਮੂਹਰੇ ਵੀ ਨਿੰਮ ਆ ਜੀ। ਆਹ ਜਿੰਨਾ ਵੀ ਜੀ ਛਾਂਗ ਛੂੰਗ ਸੀਗਾ ਨਾ ਸਾਡੇ, ਹੋ ਗਿਆ ਸਾਨੂੰ ਡੇਢ ਕੁ ਘੰਟਾ ਆਇਆਂ ਨੂੰ, ਤੇ ਮੈਂ ਸੋਚਿਆ ਚਲੋ ਹੁਣ ਦੁਬਾਰਾ ਵੀਡੀਓ ਬਣਾਈ ਜਾਵੇ। ਫੋਟੋ ਅਸੀਂ ਪਹਿਲਾਂ ਗਰੁੱਪ 'ਚ ਆਲਰੇਡੀ ਪਾ ਚੁੱਕੇ ਆ। ਆਹ ਜਿੰਨਾ ਵੀ ਛਾਂਗ ਛੂੰਗ ਸਾਰਾ ਅਸੀਂ ਕਟਾਈ ਕਰਕੇ ਇੱਥੇ ਸਿੱਟ ਦਿੱਤਾ। ਆਹ ਅਰਜੁਨ ਦਾ ਦਰਖਤ ਆ। ਆਹ ਸਾਡੇ ਸਫੇਦੇ ਆ। ਸਫੇਦੇ ਮੈਂ ਉਦੋਂ ਲਾਏ, ਉਦੋਂ ਮੈਨੂੰ ਸਮਝ ਘੱਟ ਸੀਗੀ, ਨਹੀਂ ਤਾਂ ਮੈਂ ਸਫੇਦੇ ਲਗਾਣੇ ਨਹੀਂ ਸੀਗੇ, ਕਿਉਂਕਿ ਉਸ ਟਾਈਮ ਮੈਂ ਨਵਾਂ ਨਵਾਂ ਵਾਤਾਵਰਨ ਸੰਭਾਲ ਦੇ ਨਾਲ ਜੁੜਿਆ ਸੀਗਾ। ਮੈਨੂੰ ਉਦੋਂ ਕਿਸੇ ਨੇ ਗਾਈਡ ਵੀ ਨਹੀਂ ਕੀਤਾ, ਨਾ ਮੈਨੂੰ ਸਲਾਹ ਦਿੱਤੀ ਕਿ ਸਫੈਦਾ ਨਹੀਂ ਲਾਉਣਾ। ਪਰ ਜਦੋਂ ਦਰਖਤ ਲੱਗ ਚੁੱਕੇ ਸੀ, ਸਫੇਦੇ ਜ਼ਮੀਨ ਦੇ ਵਿੱਚ ਲਾ ਚੁੱਕੇ ਸੀਗੇ, ਸਾਲ ਡੇਢ ਸਾਲ ਹੋ ਗਿਆ ਸੀ, ਤੇ ਉਸ ਤੋਂ ਬਾਅਦ ਮੈਨੂੰ ਪਤਾ ਲੱਗਾ ਕਿ ਸਫੈਦਾ ਦੇ ਦਰਖਤ ਨਾ ਆਪਣੀ ਪੰਜਾਬ ਦੀ ਜ਼ਮੀਨ ਵਾਸਤੇ ਸਹੀ ਨਹੀਂ ਹੈਗਾ, ਕਿਉਂਕਿ ਆਪਣੀ ਇਹ ਪਾਣੀ ਦੀ ਨਿਕਾਸੀ ਬਹੁਤ ਲੈਂਦਾ, ਪਾਣੀ ਜ਼ਿਆਦਾ ਲੈਂਦਾ ਇਹ। ਇਸ ਕਰਕੇ ਨੈਕਸਟ ਟਾਈਮ ਜਦੋਂ ਵੀ ਅਸੀਂ ਇਹਨੂੰ ਵਢਾਵਾਂਗੇ, ਉਸ ਤੋਂ ਬਾਅਦ ਮੈਂ ਸਫੇਦਿਆਂ ਦੀ ਖੇਤੀ ਨਹੀਂ ਕਰਾਂਗਾ, ਤਾਂ ਹੋਰਾਂ ਨੂੰ ਵੀ ਇਹੀ ਕਹਾਂਗਾ ਕਿ ਸਫੇਦੇ ਦੀ ਖੇਤੀ ਨਾ ਕੀਤੀ ਜਾਵੇ।
ਆਹ ਸਾਡਾ ਵਿਸ਼ਾਲੀ ਜੀ ਲੱਗੇ ਹੋਏ ਆ ਡੇਕ ਦੀ ਛੰਗਾਈ ਕਰਨ, ਤੇ ਆਹ ਸਾਡਾ ਗੌਰਵ ਜੀ ਆ। ਗੌਰਵ ਜੀ, ਇੱਥੇ ਕਿਹੜਾ ਬੂਟਾ ਲਾਉਂਗੇ?
ਨਿੰਮ ਦਾ।
ਨਿੰਮ ਦਾ ਲਾਉਣਾ? ਕੱਢ ਦੇ ਮੇਰਾ ਪੁੱਤ, ਕੋਈ ਨਹੀਂ, ਬਹੁਤ ਟੋਆ ਵੱਢ ਕੇ ਨਾ, ਟੋਆ ਤਾਂ ਬਹੁਤ ਹੋ ਗਿਆ ਨਾ। ਇੱਥੇ ਅਸੀਂ ਨਿੰਮ ਦਾ ਬੂਟਾ ਲਾਉਣਾ ਜੀ। ਉਹਦਾ ਦਰਖਤ ਤਾਂ ਸਾਡੇ ਇੱਥੇ ਕਾਫੀ ਆ ਥਾਂ ਦੇ ਵਿੱਚ, ਪਰ ਅਸੀਂ ਸੋਚਿਆ ਨਿੰਮ ਦਾ ਬੂਟਾ ਹੋਰ ਲਾਇਆ ਜਾਵੇ ਇਹਦੇ ਵਿੱਚ, ਕਿਉਂਕਿ ਜਿਹੜੇ ਸਫੇਦੇ ਦੇ ਦਰਖਤ ਬਣੇ ਸੀਗੇ ਨਾ, ਸਫੇਦਿਆਂ ਦੇ ਦਰਖਤ ਬਣੇ ਸੀਗੇ ਕਿ ਜਿੱਥੇ ਦਲਦਲ ਵਾਲੀ ਜਗ੍ਹਾ ਹੋਵੇ, ਕਾਫੀ ਪਾਣੀ ਜਮ੍ਹਾਂ ਹੋਵੇ, ਜਿੱਥੇ ਵੇਸਟ ਪਾਣੀ ਖੜ੍ਹਾ ਹੁੰਦਾ, ਉੱਥੇ ਸਫੇਦੇ ਦੀ ਖੇਤੀ ਕੀਤੀ ਜਾਵੇ ਤਾਂ ਵਧੀਆ, ਕਿਉਂਕਿ ਉਹ ਆਲੇ ਦੁਆਲੇ ਦਾ ਜਿਹੜਾ ਪਾਣੀ ਹੁੰਦਾ ਉਹ ਸਾਰਾ ਖਿੱਚ ਲੈਂਦਾ ਆ ਤੇ ਦਲਦਲ ਵਾਲੀ ਜ਼ਮੀਨ ਦਾ ਵੀ ਪਾਣੀ ਸਫੇਦੇ ਆਪਣੇ ਵੱਲ ਖਿੱਚਦੇ ਆ। ਸਫੇਦੇ ਦੀ ਖੇਤੀ ਉੱਥੇ ਕਰਨੀ ਚਾਹੀਦੀ ਆ ਕਿ ਨਾ ਕਿ ਜਿੱਥੇ ਆਪਣੀ ਜ਼ਮੀਨ ਵਧੀਆ ਆ, ਉਪਜਾਊ ਜ਼ਮੀਨ ਆ, ਉੱਥੇ ਨਹੀਂ ਸਫੇਦੇ ਦੀ ਖੇਤੀ ਕਰਨੀ ਚਾਹੀਦੀ, ਨਾ ਹੀ ਉਗਾਉਣੇ ਚਾਹੀਦੇ ਆ। ਪਪੂਲਰ ਲਾ ਲਿਆ ਜਾਵੇ। ਠੀਕ ਆ ਜੀ। ਬਾਕੀ ਸਾਡੇ ਨਿਆਣੇ ਲੱਗੇ ਹੋਏ ਆ ਸਾਰੇ। ਅਸੀਂ ਸੋਚਦੇ ਹਾਂ ਵੀ ਸਾਰਾ ਇੱਥੇ ਦਾ ਪ੍ਰੋਸੀਜਰ ਜਿੰਨਾ ਵੀ ਆ ਸਾਰਾ ਹੋ ਜਵੇ, ਸਫਾਈ ਹੋ ਜਵੇ, ਫਿਰ ਉਸ ਤੋਂ ਬਾਅਦ ਅਸੀਂ ਸਾਡੀ ਟੀਮ ਦੇ ਮੈਂਬਰਾਂ ਨਾਲ ਰਲ ਕੇ ਆਪਣੇ ਦੂਸਰੇ ਰੋਡ 'ਤੇ ਛੰਗਾਈ ਦਾ ਕੰਮ ਕੀਤਾ ਜਾਊਗਾ। ਠੀਕ ਆ ਜੀ। ਵਾਤਾਵਰਨ ਸੰਭਾਲ ਨੌਜਵਾਨ ਸਭਾ ਦੇ ਸਾਰੇ ਗਰੁੱਪ ਮੈਂਬਰਾਂ ਨੂੰ ਆਪਣੇ ਵੱਲੋਂ ਸਤਿ ਸ੍ਰੀ ਅਕਾਲ ਜੀ। ਜੋ ਕਿ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਐਤਵਾਰ ਸਾਰੇ ਜੂਨੀਅਰ ਸੀਨੀਅਰ ਮੈਂਬਰਾਂ ਦੇ ਨਾਲ ਰਲ ਕੇ ਆਹ ਥਾਂ ਦੀ ਸਫਾਈ ਕੀਤੀ ਸੀ ਤੇ ਹਨੇਰਾ ਹੋਣ ਕਰਕੇ ਅਸੀਂ ਫਿਰ ਚਲੇ ਗਏ ਸੀ ਵਾਪਸ। ਤੇ ਆਹ ਦੇਖੋ ਕਿੰਨਾ ਸੋਹਣਾ ਮੁੰਡਿਆਂ ਨੇ ਸਾਰਿਆਂ ਨੇ ਕਿੰਨਾ ਹੰਭਲਾ ਮਾਰਿਆ ਰਲ ਮਿਲ ਕੇ, ਕਿੰਨੀ ਸਫਾਈ ਹੋ ਗਈ ਸਾਰੇ ਥਾਂ ਦੀ। ਦਰਖਤਾਂ ਦੀ ਵੀ ਛੰਗਾਈ ਬਹੁਤ ਵਧੀਆ ਤਰੀਕੇ ਨਾਲ ਹੋ ਗਈ ਤੇ ਨੀਚੇ ਵੀ ਬਹੁਤ ਜਿਹੜਾ ਥੱਲੇ ਖਿਲਾਰਾ ਪਿਆ ਸੀ ਉਹ ਵੀ ਸਾਰਾ ਸਹੀ ਤਰੀਕੇ ਨਾਲ ਸਾਫ਼ ਕਰ ਦਿੱਤਾ। ਸਾਡੀ ਜਿੰਨੀ ਵੀ ਟੀਮ ਆ ਸਾਰੀ ਵਧਾਈ ਦੀ ਪਾਤਰ ਆ, ਸਾਰੇ ਮੁੰਡੇ ਵੱਧ ਚੜ੍ਹ ਕੇ ਸਹਿਯੋਗ।